ਇੱਕ ਇਹ ਐਪਲ ਦਾ ਇਕੋਸਿਸਟਮ ਪੂਰਾ, ਜਿਹਦੇ 'ਚ ਐਪਲ ਦੇ ਹਰ ਇੱਕ ਪ੍ਰੋਡਕਟ ਸਾਰਿਆਂ ਨਾਲ ਕਨੈਕਟ ਹੋ ਜਾਂਦੇ ਆ, ਹੈ ਨਾ। ਆਪਣਾ Apple iPad, MacBook, i Apple T V, iWatch, iPod, AirTags, ਇਹ ਸਭ ਆਪਸ ਕਨੈਕਟ ਹੋ ਜਾਂਦਾ ਹੈ ਨਾ। ਹੋਰ ਜਿਹਦਾ ਕਹਿੰਦੇ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਵਧੀਆ ਹੈ ਨਾ, ਕਿ ਮਜ਼ਾ ਹੀ ਆ ਜਾਂਦਾ ਚਲਾ ਕੇ। ਫਿਰ ਸੇਮ ਇੱਦਾਂ ਹੀ ਗਲੈਕਸੀ ਆਪਣਾ ਸੈਮਸੰਗ ਬਣਾ ਰਿਹਾ ਆਪਣਾ ਪੂਰਾ।
ਹਾਂ ਬਿਲਕੁਲ,
ਸੈਮਸੰਗ ਦਾ ਜਿਹੜਾ ਆਲਮੋਸਟ ਸਮਝ ਲਓ ਸੱਠ ਸੱਤਰ ਸੱਤਰ ਪਰਸੈਂਟ ਕੋਸਟ 'ਤੇ ਬਣ ਜਾਏਗਾ ਜੋ ਐਪਲ ਦਾ ਬਣਦਾ। ਅਤੇ ਤੁਸੀਂ ਕੀ ਰੈਕਮੈਂਡ ਕਰੋਗੇ ਕਿ ਮਤਲਬ ਕਿਸੇ ਬੰਦੇ ਨੇ ਆਪਣਾ ਪੂਰਾ ਸੈਟਅਪ ਬਣਾਉਣਾ ਆਪਣਾ professional, Samsung?
Of course Apple he. Samsung ਤਾਂ ਹਜੇ ਉਸ ਲੈਵਲ 'ਤੇ ਆਇਆ ਹੀ ਨਹੀਂ ਨਾ, ਹਜੇ ਨੇੜੇ ਤੇੜੇ ਵੀ ਨਹੀਂ ਗਾ।
ਸੈਮਸੰਗ ਪਤਾ ਕੀ ਗੱਲ ਆ, ਐਂਡਰੋਇਡ ਕਦੀ ਉਹ ਜਗ੍ਹਾ ਲੈ ਹੀ ਨਹੀਂ ਸਕਦਾ। ਤੁਸੀਂ ਕੁਛ ਚੀਜ਼ਾਂ ਘਰੇ ਸੈਮਸੰਗ ਦੀਆਂ ਲੈ ਲਓਗੇ, ਕੁਛ ਕੋਈ ਹੋਰ ਬ੍ਰਾਂਡ ਦੀਆਂ ਲੈ ਲਓਗੇ। ਐਪਲ ਇੱਕ ਐਵੇਂ ਦਾ, ਫਿਰ ਤੁਸੀਂ ਸਾਰੀਆਂ ਚੀਜ਼ਾਂ ਐਪਲ ਦੀਆਂ ਲੈ ਸਕਦੇ ਹੋ ਤੇ ਉਹਨਾਂ ਨੂੰ ਆਪਸ 'ਚ ਇੱਕ ਸਿੰਕ ਕਰਨ ਦਾ ਨਾ ਉਹਦਾ ਮਜ਼ਾ ਹੀ ਅਲੱਗ ਆ। ਹਰ ਚੀਜ਼
ਹੁਣ ਘਰੇ ਐਪਲ ਟੀ ਵੀ ਯੂਜ਼ ਕਰੋ ਤੁਸੀਂ, ਐਪ ਫੋਨ ਯੂਜ਼ ਕਰ ਰਹੇ ਹੋ, ਏਅਰਪੋਰਟ ਯੂਜ਼ ਕਰ ਰਹੇ ਹੋ, ਉਹ ਨਾਲ ਦੇ ਨਾਲ ਉਹ 'ਚ ਨੋਟੀਫਿਕੇਸ਼ਨ ਆ ਜਾਂਦੀ ਐਪਲ ਟੀ ਵੀ ਦੇ ਵਿੱਚ, ਤੁਸੀਂ ਏਅਰਪੋਰਟ ਚਲਾਓ ਕਰਦੇ ਟਾਈਮ,
ਵੀ ਤੁਸੀਂ ਏਅਰਪੋਰਟ ਉਹ ਕਹਿੰਦੇ ਐਪਲ ਟੀ ਵੀ ਨੋਟੀਫਿਕੇਸ਼ਨ ਦੇ ਦੂ, ਇਹਦੇ ਨਾਲ ਕਨੈਕਟ ਕਰਨੇ ਆ, ਕਰ ਲਓ।
ਤਾਂ ਕਿੱਡਾ ਈਜ਼ੀ ਹੈ।
ਕਿਉਂਕਿ ਟੈਕਨੋਲੋਜੀ ਹੀ ਨੇ ਹੀ ਪੂਰਾ ਬਣਾਇਆ ਹੈ ਇਹ ਟਾਈਮ, ਹੈ ਨਾ। ਪੂਰੀ ਇਕੋਨਮੀ ਹੁਣ ਟੈਕਨੋਲੋਜੀ 'ਤੇ ਕਿੰਨੀ ਡਿਪੈਂਡੈਂਟ ਹੋ ਗਈ ਹੈ, ਹੋਰ ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਵੱਧਦੀ ਹੀ ਜਾਏਗੀ। ਮੈਨੂੰ ਲੱਗਦਾ ਕਿ ਹਰ ਬੰਦੇ ਨੂੰ ਪਤਾ ਹੋਣਾ ਚਾਹੀਦਾ ਕਿ ਦੁਨੀਆ ਚੱਲ ਕੀ ਰਿਹਾ। ਹੋਰ ਖਾਸ ਕਰਕੇ ਜਿਹੜੇ ਹੁਣ ਪੰਜਾਬੀ ਆਪਣੇ ਭਰਾ ਭੈਣ ਇਸ ਪੋਡਕਾਸਟ ਨੂੰ ਸੁਣਨਗੇ।
ਬਿਲਕੁਲ ਬਿਲਕੁਲ, ਨੋ ਡਾਊਟ।
ਦੇਖੋ, ਇੱਕ ਤਾਂ ਹੋ ਗਿਆ ਤੁਹਾਡਾ ਪਰਸਨਲ ਯੂਜ਼ ਕਿ ਹਾਂ ਬਾਈ ਮੈਂ ਫੋਨ ਲੈਣਾ, ਵਧੀਆ ਫੋਨ ਲੈਣਾ, ਕਿਹੜਾ ਲੈਣਾ ਚਾਹੀਦਾ, ਕਿਹੜਾ ਨਹੀਂ ਲੈਣਾ ਚਾਹੀਦਾ, ਹੈ ਨਾ। ਲੋਕੀ ਆਹ ਬੜੀ ਗਲਤੀ ਕਰਦੇ ਆ, ਲੋਕੀ ਫੁਕਰੀ ਦੇ ਚੱਕਰ 'ਚ ਲੈ ਲੈਂਦੇ ਨੇ ਮਹਿੰਗਾ ਫੋਨ, ਪਰ ਉਹ ਸਮਝਦੇ ਨਹੀਂ ਹੈ ਕਿ ਬਾਈ ਜੇ ਮੈਂ ਲੈ ਵੀ ਲਿਆ ਤਾਂ ਉਹਨੂੰ ਯੂਜ਼ ਕਿੱਦਾਂ ਕਰਨਾ ਹੈ, ਕਿ ਇਹਦੀ ਕਿੱਦਾਂ ਮੈਂ ਯੂਟੀਲਿਟੀ ਲੈ ਕੇ ਆ ਸਕਦਾ ਆਪਣੇ ਲਈ ਮੈਂ। ਦੂਜਾ ਹੈ ਕਿ ਵੈਲਿਊ ਫੋਰ ਮਨੀ ਫੋਨ ਉਹ ਕਿੱਦਾਂ ਲੱਭੀਦਾ, ਕਿੱਦਾਂ ਨਹੀਂ ਲੱਭੀਦਾ। ਅਤੇ ਮੈਨੂੰ ਤਾਂ ਲੱਗਦਾ ਇਹਨਾਂ ਨਾਲ ਕਾਫੀ ਇਸ ਪੋਡਕਾਸਟ ਦੇ ਥਰੂ ਹੋਰ ਕੁਛ ਨਹੀਂ ਤਾਂ ਲੋਕਾਂ ਦੇ ਅੰਦਰ ਨਾ ਇੱਕ ਹੁਣ ਕਿਉਰਿਓਸਿਟੀ ਆਏਗੀ ਕਿ ਆਹ ਕੁਛ ਇਹੋ ਜਿਹਾ ਟੋਪਿਕ ਹੈ ਜਿਹਦੇ ਬਾਰੇ ਗੱਲ ਹੀ ਨਹੀਂ ਕਰਦੇ ਲੋਕੀ।
ਨਾਲੇ ਸਭ ਤੋਂ ਵੱਡੀ ਗੱਲ ਆ, ਤੁਸੀਂ ਇੱਕ ਹੋਰ, ਚਲੋ ਤੁਸੀਂ ਐਡਵਰਟੀਜ਼ਮੈਂਟ ਲਾ ਲਓ ਮੇਰੇ ਵੱਲੋਂ ਕਿ ਇਹ ਸਾਰੀਆਂ ਚੀਜ਼ਾਂ ਸਾਡੀ ਵੈਬਸਾਈਟ 'ਤੇ ਵੀ ਮਿਲਣਗੀਆਂ, ਬਾਏ ਵੀ ਕਰ ਸਕਦੇ ਆ।